ਹਾਂਜੀ, ਕਿਵੇਂ ਹੋ ਮਿੱਤਰ ਪਿਆਰਿਓ, ਅੱਖਾਂ ਦੇ ਤਾਰਿਓ? ਤੇ ਅੱਜ ਮੈਂ ਬਣਾਈ ਆ ਚੁਕੰਦਰ ਦੀ ਬਰਫੀ। ਇਹਦੇ ਵਿੱਚ ਮੈਂ ਥੋੜ੍ਹੀਆਂ ਗਾਜਰਾਂ ਵੀ ਮਿਕਸ ਕੀਤੀਆਂ। ਇਕੱਲੇ ਚੁਕੰਦਰ ਹੁੰਦਾ ਤੇ ਇਹਦਾ ਕਲਰ ਹੋਰ ਜ਼ਿਆਦਾ ਰਾਣੀ ਸ਼ੇਡ ਜਿਹਾ ਆਉਣਾ ਸੀ ਨਾ, ਇਸ ਤੋਂ ਜ਼ਿਆਦਾ ਬਰਾਈਟ ਹੋਣਾ ਸੀਗਾ। ਸੋ ਇਹਦੇ 'ਚ ਜਿਹੜੇ ਮੈਂ ਇਨਗਰੀਡੀਐਂਟਸ ਪਾਏ ਨੇ, ਇੱਕ ਸਾਨੂੰ ਚਾਹੀਦਾ ਭੁੱਜਿਆ ਹੋਇਆ ਆਟਾ, ਗਾਜਰਾਂ, ਚੁਕੰਦਰ, ਚੀਨੀ ਤੇ ਸੌਗੀ ਜੇ ਤੁਸੀਂ ਪਸੰਦ ਕਰਦੇ ਹੋ। ਐਡੀਸ਼ਨਲ ਜੋ ਮਰਜ਼ੀ ਤੁਸੀਂ ਐਡ ਕਰੀ ਚਲੋ। ਜਿਹੜਾ ਬੇਸ ਆ ਉਹ ਇਹ 'ਚ ਹੈਗਾ ਆਟਾ ਭੁੱਜਿਆ ਹੋਇਆ, ਘਿਓ ਥੋੜ੍ਹਾ ਜਿਹਾ ਉਹ 'ਚ ਜ਼ਿਆਦਾ ਹੋਣਾ ਚਾਹੀਦਾ, ਮਤਲਬ ਕਿ ਨਾ ਤਰਦਾ ਫਿਰਦਾ ਵੀ ਜਿਵੇਂ ਆਪਾਂ ਨਾਰਮਲ ਆਟਾ ਘਿਓ 'ਚ ਭੁੰਨਦੇ ਹਾਂ। ਆਟੇ ਦੇ ਹਿਸਾਬ ਨਾਲ ਚੀਨੀ, ਜਿੰਨਾ ਤੁਸੀਂ ਆਟਾ ਪਾਉਂਦੇ ਹੋ ਉਨੀ ਚੀਨੀ ਪਾ ਲਓ। ਮੈਂ ਤੇਜ਼ ਮਿੱਠਾ ਖਾਂਦੀ ਹਾਂ, ਮੈਂ ਤੇਜ਼ ਪਾਇਆ ਹੋਇਆ। ਹੁਣ ਕਰਨਾ ਕੀ ਆ, ਆਟਾ ਤੁਸੀਂ ਅਲੱਗ ਭੁੰਨ ਕੇ ਰੱਖ ਲੈਣਾ ਘਿਓ 'ਚ। ਘਿਓ ਥੋੜ੍ਹਾ ਥੋੜ੍ਹਾ ਜ਼ਿਆਦਾ ਹੋਵੇ, ਮਤਲਬ ਕਿ ਸੁੱਕ ਭਰੂਰਾ ਆਟਾ ਨਹੀਂ ਭੁੰਨਣਾ, ਇਹਨੇ ਘਿਓ ਦੇ ਨਾਲ ਹੀ ਜੁੜਨਾ, ਇਹ 'ਚ ਖੋਆ ਨਹੀਂ ਪਾਇਆ ਹੋਇਆ। ਗਾਜਰਾਂ ਤੇ ਚੁਕੰਦਰ, ਇਕੱਲੇ ਚੁਕੰਦਰ ਦੀ ਵੀ ਬਹੁਤ ਟੇਸਟੀ ਬਣਦੀ ਆ। ਮੈਂ ਇਕੱਲੇ ਚੁਕੰਦਰ ਦੇ ਹਿਸਾਬ ਨਾਲ ਦੱਸ ਦਿੰਦੀ ਹਾਂ। ਤੁਸੀਂ ਚਾਰ ਚੁਕੰਦਰ ਲੈ ਲਓ, ਜਿਹੜੇ ਆਮ ਮੀਡੀਅਮ ਸਾਈਜ਼ ਹੁੰਦਾ ਜਾਂ ਜਿਹੜਾ ਵੀ ਸਾਈਜ਼ ਹੈਗਾ, ਚਾਰ ਪੰਜ ਜਿੰਨੇ ਵੀ ਲੈਣੇ ਮਰਜ਼ੀ ਲੈ ਲਓ, ਕੱਦੂਕਸ਼ ਕਰ ਲਓ। ਉਹਨਾਂ ਨੂੰ ਫਰਾਈ ਪੈਨ ਦੇ ਵਿੱਚ ਭੁੰਨੋ, ਜਦੋਂ ਨਰਮ ਹੋ ਜਾਣ ਫਿਰ ਉਹ 'ਚ ਚੀਨੀ ਪਾਓ, ਫਿਰ ਉਹਨੂੰ ਭੁੰਨੋ। ਜਦੋਂ ਬਿਲਕੁਲ ਡਰਾਈ ਹੋ ਜਾਵੇ, ਜਿਵੇਂ ਆਪਾਂ ਕਹਿੰਦੇ ਕੜਾਹ ਦੀ ਤਰ੍ਹਾਂ ਇਕੱਠਾ ਹੋਣ ਲੱਗ ਜਾਵੇ, ਫਿਰ ਤੁਸੀਂ ਉਹ ਜਿਹੜਾ ਭੁੱਜਿਆ ਹੋਇਆ ਚੁਕੰਦਰ ਦਾ ਮਟੀਰੀਅਲ ਆ, ਭੁੱਜੇ ਹੋਏ ਆਟੇ ਦੇ ਵਿੱਚ ਚੰਗੀ ਤਰ੍ਹਾਂ ਰਲਾ ਦੇਣਾ। ਫਿਰ ਇੱਕ ਗਰੀਸ ਕੀਤੀ ਹੋਈ ਥਾਲੀ ਦੇ ਵਿੱਚ ਉਹਨੂੰ ਤੁਸੀਂ ਚੰਗੀ ਤਰ੍ਹਾਂ ਪ੍ਰੈਸ ਕਰਕੇ ਪਾ ਦੇਣਾ ਅਤੇ ਉਹਨੂੰ ਠੰਡਾ ਹੋਣ ਦਿਓ, ਰਾਤ ਭਰ ਠੰਡਾ ਹੋਣ ਦਿਓ। ਫਿਰ ਉਹਦੇ ਪੀਸ ਕੱਟੋ। ਆ ਮੈਂ ਫਰੈਸ਼ ਇੱਦਾਂ ਹੀ ਕੱਟੇ ਹੋਏ ਨੇ, ਆ ਮੈਂ ਪੀਸ ਕੱਟ ਕੇ ਪੈਕ ਕਰ ਲਏ ਆ। ਅਤੇ ਇਹ ਮੇਰੇ ਹਲੇ ਬੇਢੱਬੇ ਜਿਹੇ ਜਿਹੜੇ ਜਿਨ੍ਹਾਂ ਦਾ ਕੋਈ ਮੂੰਹ ਸਿਰ ਨਹੀਂ ਗਿਆ, ਉਹ ਪੀਸ ਨੇ, ਇਹ ਅਸੀਂ ਖਾ ਲਾਂਗੇ। ਆ ਜਿਵੇਂ ਮੇਰੇ ਗੈਸਟ ਆਉਣੇ ਆ, ਉਹਨਾਂ ਲਈ ਮੈਂ ਇਹ ਸਾਂਭ ਕੇ ਰੱਖ ਦਿੰਦੀ ਹਾਂ। ਸੋ ਮੈਨੂੰ ਉਮੀਦ ਆ ਕਿ ਤੁਸੀਂ ਵੀ ਟਰਾਈ ਕਰੋਗੇ। ਮੈਂ ਅੱਗੇ ਵੀ ਬਣਾਈ ਸੀ, ਪਰ ਇਹ ਹੁਣ ਮੈਂ ਇਹ ਫਸਟ ਟਾਈਮ ਪ੍ਰੋਪਰ ਢੰਗ ਨਾਲ ਬਣਾਈ ਆ। ਆਟਾ ਭੁੰਨ ਕੇ ਸਾਈਡ 'ਤੇ ਰੱਖ ਲਓ, ਤੁਸੀਂ ਨਾਲ ਨਾਲ ਆਟਾ ਪਾਈ ਚਲੋ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਹੁਣ ਕਿੰਨਾ ਕੁ ਸਾਨੂੰ ਉਹਦਾ ਗਾੜ੍ਹਾ ਚਾਹੀਦਾ ਕਿ ਉਹ ਚੰਗੀ ਤਰ੍ਹਾਂ ਪ੍ਰੈਸ ਹੋ ਕੇ ਟੁਕੜੀਆਂ ਬਣ ਜਾਣ। ਓਨਾ ਚਿਰ ਉਹ ਨਾ ਆਟਾ ਮਿਕਸ ਕਰੀ ਚਲੋ। ਜੇ ਬਚ ਗਿਆ ਉਹਨੂੰ ਉਵੇਂ ਸਾਈਡ 'ਤੇ ਫੇਰ ਰੱਖ ਲਿਓ, ਫੇਰ ਕਿਸੇ ਦਿਨ ਉਹਨੂੰ ਯੂਜ਼ ਕਰ ਲਿਓ। ਮੈਂ ਆਟਾ ਇਕੱਠਾ ਹੀ ਭੁੰਨ ਕੇ ਰੱਖ ਲੈਂਦੀ ਹਾਂ ਅਤੇ ਜਦੋਂ ਵੀ ਗਾਜਰਾਂ ਜੋ ਚੁਕੰਦਰ ਅਵੇਲੇਬਲ ਆ ਅਤੇ ਉਹ ਭੁੰਨ ਕੇ ਜਦੋਂ ਉਹ ਭੁੱਜੇ ਹੋਏ ਆਟੇ 'ਚ ਰਲਾ, ਨਾਲ ਤਾਂ ਭੁੱਜਿਆ ਆਟਾ ਖਰਾਬ ਨਹੀਂ ਹੁੰਦਾ, ਨਾਲੇ ਤੁਹਾਡੇ ਟਾਈਮ ਦੀ ਬਚਤ ਹੋ ਜਾਂਦੀ। ਧੰਨਵਾਦ। ਅਤੇ ਮੈਨੂੰ ਦੱਸਿਓ ਕਿ ਤੁਹਾਨੂੰ ਚੁਕੰਦਰ ਦੀ ਇਹ ਬਰਫੀ ਕਿੱਦਾਂ ਦੀ ਲੱਗੀ? ਖਾਣ ਨੂੰ ਬਹੁਤ ਸਵਾਦ ਆਇਆ। ਇਹ ਜੇ ਗਾਜਰਾਂ ਨੇ ਮਿਕਸ ਕੀਤੀਆਂ ਤਾਂ ਥੋੜ੍ਹਾ ਕਲਰ ਇੱਦਾਂ, ਜੇ ਇਕੱਲੇ ਚੁਕੰਦਰ ਹੁੰਦਾ ਤਾਂ ਕਲਰ ਹੋਰ ਵੀ ਜ਼ਿਆਦਾ ਸੋਹਣਾ ਹੋਣਾ ਸੀਗਾ। ਤੇ ਮੇਰੇ ਕੋਲ ਗਾਜਰਾਂ ਵੀ ਘਰ ਦੀਆਂ ਸੀ, ਚੁਕੰਦਰ ਵੀ ਘਰ ਦਾ ਸੀ, ਮੈਂ ਸਾਰਾ ਮਿਕਸ ਕਰਤਾ। ਸੋ ਧੰਨਵਾਦ, ਟਰਾਈ ਕਰਿਓ ਤੇ ਮੈਨੂੰ ਬਣਾ ਕੇ ਫਿਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ, ਸਵਾ ਟੇਸਟ ਕਿਵੇਂ ਦਾ ਲੱਗਿਆ। ਸ਼ੁਕਰੀਆ।